ਸਤਪਾਲ ਜੀ, ਅੱਜ ਇੱਥੇ ਜਲੰਧਰ ਆਏ ਜੋਹਲ ਹੋਸਪਿਟਲ 'ਚ, ਕੀ ਮਾਮਲਾ ਕੀ ਸਾਰਾ?
ਮਾਮਲਾ ਹੈ ਜੀ, ਮੇਰਾ ਬੇਟਾ ਆ, ਈਸਟਵੁੱਡ ਵਿੱਚ ਲੋਕਾਂ ਦੀ ਸੇਫਟੀ ਵਾਸਤੇ ਬਾਊਂਸਰ ਲੱਗਾ ਆ ਜੀ। ਅੱਜ ਉਹਦੇ ਵਿੱਚ ਉੱਥੇ ਕਿਤੇ ਕੋਈ ਰੰਜਿਸ਼ ਚੱਲਦੀ ਤੇ ਪੱਟ ਵਿੱਚ ਗੋਲੀ ਲੱਗੀ ਆ ਔਰ ਉਹਨੇ ਕਾਫੀ ਦਾਤ ਦੂਤ ਮਾਰੇ ਆ, ਕਾਫੀ ਸੱਟਾਂ ਸੁੱਟਾਂ ਲੱਗੀਆਂ ਜੀ ਤੇ ਅਸੀਂ ਜੋਹਲ ਹਸਪੀਟਲ ਵਿੱਚ ਲੈ ਕੇ ਆਏ ਹੋਏ ਆ, ਤਾਂ ਇੱਥੇ ਦਾਖਲ ਕੀਤਾ ਆ, ਹਾਲੇ ਆਪਰੇਸ਼ਨ ਹੋਣਾ ਆ ਤੇ ਬਹੁਤ ਪਰੇਸ਼ਾਨ ਆ। ਈਸਟਵੁੱਡ ਦਾ ਇੱਥੇ ਸਾਨੂੰ ਕੋਈ ਨਹੀਂ ਮੈਨੂੰ ਮਿਲਿਆ ਜੀ। ਮੈਂ ਦੇਖੋ ਫੌੜੀਆਂ ਨਾਲ ਤੁਰਦਾ ਆ ਜੀ, ਮੈਂ ਬੜੀ ਮੁਸ਼ਕਲ ਨਾਲ ਇੱਥੇ ਮੈਂ ਪਹੁੰਚਿਆ ਆ।
ਕੰਡੀਸ਼ਨ ਕਿੱਦਾਂ?
ਕੰਡੀਸ਼ਨ ਤਾਂ ਥੋੜ੍ਹੀ ਖਰਾਬ ਹੀ ਆ ਜੀ।
ਗੋਲੀ ਕਿੱਥੇ ਲੱਗੀ ਇਹਨਾਂ ਦੇ?
ਗੋਲੀ ਪੱਟ ਵਿੱਚ ਲੱਗੀ ਆ ਜੀ।
ਅੱਛਾ ਜੀ।
ਗੋਲੀ ਪੱਟ 'ਚ ਲੱਗੀ ਆ, ਸਿਰ ਵਿੱਚ ਵੀ ਦਾਤ ਦੂਤ ਲੱਗੇ ਆ, ਬਾਹਾਂ ਤੇ ਵੀ ਲੱਗੇ ਆ ਜੀ।
ਕਿੰਨੇ ਸਮੇਂ ਤੋਂ ਤੁਹਾਡਾ ਬੇਟਾ ਕੰਮ ਕਰ ਰਿਹਾ ਉੱਥੇ ਈਸਟਵੁੱਡ?
ਉੱਥੇ ਘੱਟੋ ਘੱਟ ਜੀ 4-5 ਸਾਲ ਹੋ ਚਲੇ ਲਗਭਗ।
ਅਤੇ ਗੋਲੀ ਚਲਾਉਣ ਦਾ ਕੋਈ ਕਾਰਨ ਜਾਂ ਕੋਈ?
ਮੈਨੂੰ ਜੀ ਹਾਲੇ ਕੋਈ ਕਾਰਨ ਨਹੀਂ ਪਤਾ ਲੱਗਾ ਹੈਗਾ, ਮੈਂ ਤਾਂ ਹੁਣੇ ਹੀ ਪਹੁੰਚੇ ਜੀ ਅਸੀਂ ਹਾਲੇ ਇੱਥੇ।
ਅਤੇ ਤੁਹਾਡੇ ਬੱਚੇ ਦੀ ਕਿੱਦਾਂ ਕੰਡੀਸ਼ਨ?
ਹਾਲੇ ਕੰਡੀਸ਼ਨ ਠੀਕ ਹੈ, ਸੀਰੀਅਸ ਹੀ ਆ ਵੀ ਹਾਲੇ ਕੁਝ ਪਤਾ ਨਹੀਂ ਲੱਗਿਆ ਹੈਗਾ।
ਜਿੱਦਾਂ ਇਹ ਈਸਟਵੁੱਡ ਦੇ ਵਿੱਚ ਕੰਮ ਕਰ ਰਿਹਾ 3-4 ਸਾਲ ਤੋਂ, ਕੋਈ ਉਹਨਾਂ ਦਾ ਵਿਅਕਤੀ, ਕੋਈ ਅਧਿਕਾਰੀ ਜਨ ਕੋਈ ਆਇਆ ਹੋਵੇ ਉਹਨਾਂ ਦਾ?
ਪਰ ਜਦ ਦਾ ਮੈਂ ਇੱਥੇ ਉਹਨਾਂ ਦਾ ਕੋਈ ਅਧਿਕਾਰੀ ਮੈਨੂੰ ਕੋਈ ਨਹੀਂ ਮਿਲਿਆ। ਮੈਂ ਉਹਨਾਂ ਨੂੰ ਫੋਨ ਵੀ ਕਰਦਾ ਹਟਿਆ ਨਾਲ ਦੇ ਮੁੰਡਿਆਂ ਨੂੰ, ਉਹ ਕਹਿੰਦੇ ਅਸੀਂ ਆ ਰਹੇ ਹਾਂ, ਅਸੀਂ ਆ ਰਹੇ ਹਾਂ, ਹਾਲੇ ਤੱਕ ਕੋਈ ਨਹੀਂ ਆਇਆ ਇੱਥੇ ਜੀ।
ਅਤੇ ਪੁਲਿਸ ਨੂੰ ਸ਼ਿਕਾਇਤ ਕੀਤੀ? ਪੁਲਿਸ ਆਈ ਸੀ ਮੌਕੇ ਉੱਤੇ?
ਮੈਨੂੰ ਉਹਦੇ ਬਾਰੇ ਨਹੀਂ ਜੀ ਪਤਾ ਹੈਗਾ। ਮੈਂ ਤਾਂ ਇੱਥੇ ਹੋਸਪਿਟਲੋਂ ਮੈਨੂੰ ਫੋਨ ਆਇਆ, ਮੈਂ ਹੋਸਪਿਟਲ ਹੀ ਸਿੱਧਾ ਆ ਗਿਆ।